ਇੱਥੇ ਇਮਪ੍ਰੈਸ਼ਨ ਕਰਾਇਆ ਆਪਰੇਸ਼ਨ ਖਰਾਬ ਹੋ ਗਿਆਈ ਬੜਾ ਲਾਜ ਮੱਲੇ ਵੀ ਖੜਿਆ ਮੈਂ ਹਰ ਕਿਥੋਂ ਤੇ ਚੰਡੀਗੜ੍ਹ ਵੀ ਲੈ ਕੇ ਗਈਆਂ ਮੇਰੇ ਕੋਲ ਜੋ ਕੁਝ ਨਹੀਂ ਲੱਤਾ ਇਹਦੇ ਤੋਂ ਮੇਰੇ ਕੋਲ ਕੁਝ ਨਹੀਂ ਆਗਾ ਮੇਰਾ ਬੱਚਾ ਠੀਕ ਬਣਨਾ ਚਾਹੀਦਾ ਇਹਨਾਂ ਤੇ 4 ਲੱਖ ਰੁਪਇਆ ਲੱਗਦਾ ਮੈਂ ਜਦੋਂ ਠੀਕ ਹੋਇਆ ਇਹੋ ਆਪਣਾ ਤਾਂ ਸਹੀ ਕੰਮ ਸਰਦਾਈ ਮੇਰੇ ਗੋਲ ਨੀ ਉਹਨੂੰ ਕੋਸ਼ਿਸ਼ ਮੈਂ ਕਿੱਦਾਂ ਲਾਜ ਕਰਾਦਾ ਇਹਦੇ ਤਿੰਨ ਬੱਚੇ ਆ ਵੀ ਆਇਆ ਦਾ ਦੋ ਗੁੱਡੀਆਂ ਇੱਕ ਕਾਕਾ ਵਾ ਰੇੜੀ ਦਾ ਕਰਦਾ ਸੀ ਜੇ ਗੋਲ ਕਪੇ ਲਾਂਦਾ ਸੀ ਉਹਨੇ ਦਾ ਪਪਾ ਦੀਆਂ ਨੇ ਪਾ ਕਰਦਾ ਵਾ ਇਹ ਕਰਨਾ ਕੁ ਨਾਲ ਇਦਾਂ ਕਦੀ ਕੋਈ ਨੀ ਸਰਦ ਖਲੋ ਜਾਂਦਾ ਕਦੀ ਕੋਈ ਖਲੋ ਜਾਂਦਾ ਨਾਲ ਆਹ ਹੋਈ ਕੰਨੀਆਂ ਤੇ ਜੋੜ ਕੇ ਮੇਰੇ ਬੱਚੇ ਨੂੰ ਠੀਕ ਕਰ ਦੋ ਸੁਨੀਤਾ ਕੁਮਾਰੀ ਬੇਟੇ ਮੇਰੇ ਦੇ ਬਸ ਪਾਸ ਦਾ ਹੀ ਨੁਕਸਰ ਅਸਤੋਈ ਮੈਂ ਡਾਈਪ੍ਰੈਸ਼ਨ ਕਰਾਇਆ ਪ੍ਰੈਸ਼ਰ ਖਰਾਬ ਹੋ ਗਿਆਈ ਬੜਾ ਲਾਜ ਮੱਲੇ ਵੀ ਖੜਿਆ ਮੈਂ ਹਰ ਇੱਕ ਥਾਂ ਤੇ ਚੰਡੀਗੜ੍ਹ ਵੀ ਲੈ ਕੇ ਗਈ ਮੇਰੇ ਕੋਲ ਜੋ ਕੁਝ ਨਹੀਂ ਲੱਤਾ ਇਹਦੇ ਤੇ ਹੁਣ ਮੇਰੇ ਕੋਲ ਕੁਝ ਨਹੀਂ ਆਗਾ ਮੇਰਾ ਬੰਚਾ ਨਹੀਂ ਖੁਲਣਾ ਚਾਹੀਦਾ ਮੈਂ ਅੰਤ ਵਿੱਚ 10 ਲੱਖ ਰੁਪਇਆ ਲਾਤਾ ਮੈਂ ਮੈਨੂੰ ਠੀਕ ਹੋਇਆ ਕਿਉਂਕਿ ਦੱਸਦੇ ਹੋ ਯਮਨ ਨੰਨ ਦੱਸਿਆ ਹੀ ਕੰਸਰ ਦਾ ਮੇਰੇ ਗੋਲ ਨੂੰ ਉਸ ਵਿੱਚ ਮੈਂ ਕਿੰਨਾ ਲਾਜ ਕਰਾਦਾ ਇਹਦੇ ਤਿੰਨ ਬੱਚੇ ਆ ਵੀ ਆ ਦਾ ਦੋ ਗੁੱਟੀਆਂ ਇੱਕ ਕਾਕਾ ਵਾ ਰੇੜੀ ਦਾ ਕਰਦਾ ਸੀ ਜੇ ਗੋਲ ਘਪੇ ਲਾਂਦਾ ਹੀ ਹੁਣ ਇਹਦਾ ਪਾਪਾ ਦੀਆਂ ਨਿਪਾ ਕਰਦਾ ਵਾ ਕੀ ਕਰਨਾ ਕੁਨਾ ਲੈਂਦਾ ਇਹ ਕਦੀ ਕੋਈ ਦਿਸਤਾਰ ਖਲੋ ਜਾਂਦਾ ਕਦੀ ਕੋਈ ਖਲੋ ਜਾਂਦਾ ਨਾਲ ਹੈ ਕਿੰਨੀਆਂ ਤੇ ਜੋੜ ਕੇ ਮੇਰੇ ਬੱਚੇ ਨੂੰ ਠੀਕ ਕਰ ਦੋ ਨੀਰੇ ਮੁੱਝੇ ਜੀ ਮਦਦ ਕਰੋ ਜੇ ਮੇਰੇ ਬੱਚੇ ਦਾ ਲਾਜ ਚਾਹੀਦਾ ਮੇਰਾ ਬੱਚਾ ਠੀਕ ਹੋ ਜਵੇ ਇਹਦਾ ਲਾਜ ਕਰਾ ਦੋ ਪਾਸੇ ਪਈ ਹੈ ਅੱਛਾ ਜੀ ਨਾ ਹੋ ਹਸਪੀਟਲ ਗਿਆ ਹੈ ਉਹ ਹਸਪੀਟਲ ਮੈਂ ਸਾਰੇ ਅੰਬਰਸਾਰੇ ਵੀ ਘੁੰਮ ਗਿਆ ਮਾ ਪੀਜੀਏ ਵੀ ਘੁੰਮ ਆਵਾ ਉਹਨ ਮੇਰੇ ਲੈ ਦਰਦਿਆ ਨਹੀਂ ਰਹੀ ਹਟਨਮ ਨੋ ਨੀ ਨੋ ਮੀ ਨੋ ਗੰਮ ਜਦੇ ਪਿਆਰਾ ਇਦਾਂ ਆਈ ਘਰ ਕਿਦਾਂ ਚੱਲਦਾ ਲੋਕਾਂ ਕੋ ਗੜੀ ਗਵਾਣ ਵਾਲਾ ਕੋ ਉੱਤਰ ਲੈ ਮਰ ਮਰ ਕੇ ਪਹਿ ਮੰਗਦੇ ਆ ਫੇਰ ਉਹਨਾਂ ਨੇ ਕਹਿਦਾ ਆਡਾ ਕਰ ਦੋ ਮੜਾ ਮੋਟਾ ਫੇਰ ਉਹ ਕਰਦੇ ਆ ਕੋਈ ਦੇ ਜਾਂਦਾ ਕੋਈ ਨਹੀਂ ਦੇ ਕੇ ਜਾਂਦਾ ਉਹਦੇ ਕਰਕੇ ਹਾਂ ਫਿਰ ਬਸ ਈਲੇ ਹੋ ਕਰਨਾ ਜਾਂਦਾ ਮੈਂ ਜਿਹੜੇ ਮੇਰੇ ਆਨਿਆ ਦੋਸ ਹੈਗੇ ਭਰਾ ਵੀਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਇਹ ਲਾਜ ਕਰਾ ਦਿਓ ਮੇਰੀ ਬੇਨਤੀ ਇਹ ਹੋਇਆ بس ਕਿਰਪਾ ਇੱਕੋ ਇੱਕ ਚੈਨਾ ਮੇਰਾ ਬਸ ਮੇਰਾ ਲਾਜ ਹੀ ਹੋ ਜਾਏ ਜਿਹੜਾ ਮਾਪਣ ਬੱਚਿਆਂ ਦੇ ਕੋਲ ਬਣਾ ਬੱਚਿਆਂ ਨੂੰ ਕੋਨੋ ਮੇਰੀ ਹਿੰਮਤ ਨਹੀਂ ਆ ਗਈ ਆ ਵੇ ਲੋ ਬਹਿ ਮੜੀ ਨਾ ਦਾ ਕੋਈ ਪ੍ਰਸ਼ਨ ਨਹੀਂ ਹੋਇਆ ਜੀ ਪਸ ਦਾ ਉਤ ਤੋਂ ਬਾਅਦ ਇਹਨਾਂ ਦਾ ਬੜਾ ਇਲਾਜ ਕਰਾਇਆ ਮੰਮੀ ਡੈਡੀ ਹੁਣਾ ਲਈ ਇਦਾਂ ਰਿਸ਼ਤੇਦਾਰਾਂ ਨਾਲ ਮਿਲ ਕੇ ਸਾਰਿਆਂ ਨੇ ਪਰ ਇਹਨਾਂ ਨੂੰ ਕਿਤੋਂ ਵੀ ਆਰਾਮ ਨਹੀਂ ਮਿਲਿਆ ਹੈਗਾ ਮੇਰੀ ਬਸ ਵੀਰ ਭਰਾਵਾਂ ਨੂੰ ਕੋਈ ਬੇਨਤੀ ਆ ਤੁਹਾਡੀ ਮਦਦ ਕਰਨ ਮੇਰੇ ਛੋਟੇ ਛੋਟੇ ਤਿੰਨ ਬੱਚੇ ਆ ਦੋ ਕੁੜੀਆਂ ਤੇ ਇੱਕ ਆਕਾਵਾ ਮੇਰੀ ਯਹੀ ਬੇਨਤੀ ਹੈ ਕਿ ਮੇਰੇ ਬਸ ਸਾਥੀ ਨੂੰ ਬਸ ਠੀਕ ਹੋ ਜੇ ਹੋਰ ਮੈਨੂੰ ਕੁਛ ਨਹੀਂ ਚਾਹੀਦਾ ਇਹ ਬੜੀ ਕਿੱਦਾਂ ਚਾਹੁੰਦਾ ਰੋਟੀ ਪਾਣੀ ਨਹੀਂ ਡੈਡੀ ਕਰਦੇ ਆ ਕੰਮ ਦਿਹਾੜੀ ਧੂੜੀ ਜਾਂਦੇ ਆ ਡੈੜੀ ਹਲਵਾਈ ਦਾ ਕੰਮ ਕਰਦੇ ਆ ਮੁੰਨਾ ਘਰ ਕਿੱਦਾਂ ਚੱਲੂ ਬਹੁਤ ਮੁਸ਼ਕਲ ਚੱਲ ਰਹੀ ਆ ਬਹੁਤ ਜ਼ਿਆਦਾ ਹੈ ਪਰੇਸ਼ਾਨੀ ਚੱਲ ਰਹੀ ਆ 1 ਸਾਲ ਹੋ ਗਿਆ ਇਹਨਾਂ ਨੂੰ ਬਿਮਾਰ ਪਿਆ ਨੂੰ ਬਹੁਤ ਹਨ ਦੀ ਮੁਸ਼ਕਲ ਹੋਈ ਦੀ ਹੈ ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲੋ 82 83 96 30 27 ਜਗਾ ਕਿਹੜੀ ਹੈ ਜਗਾ ਧਿਆਨਪੁਰ ਗੁਰਦਾਸਪੁਰ ਜ਼ਿਲ੍ਹਾ ਜੀ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਕੀ ਫਤਿਹ ਮੈਂ ਵਾਰਿਸ ਪੰਜਾਬ ਦੀਪ ਸਿੰਘ ਜੀ ਦਾ ਦੋਸਤ ਹਾਂ ਜੀ ਗਰਮੀਤ ਸਿੰਘ ਹਾਂਜੀ ਇਹ ਡੇਰਾਪਾ ਬਣਾਣਕ ਤੋਂ ਬੋਲ ਹਲਾ ਹੱਤ ਸਾਰੇ ਬੱਤੋ ਬੱਤਰਿਆ ਇਹ ਗਰੀਬ ਪਰਿਵਾਰ ਆ ਸਾਡੀ ਨਜ਼ਰ ਚ ਆਇਆ ਤੇ ਬਹੁਤ ਲੋੜਵੰਦ ਪਰਿਵਾਰ ਆ ਤੇ 5 ਲੱਖ ਦਾ ਜਿਹੜਾ ਇਹਨਾਂ ਦਾ ਕਾਰਡ ਬਣਿਆ ਸੀ ਤੇ ਸਰਕਾਰ ਦੇ ਤੌਰ ਤੋਂ ਇਹਨਾਂ ਦਾ ਇਲਾਜ ਜਿਹੜਾ ਉਹ ਕਰ ਦਿੱਤਾ ਗਿਆ ਹੋਇਆ ਆ ਤੇ ਫਿਰ ਵੀ ਇਹ ਇਲਾਜ ਦੇ ਦੀਏ ਨੂੰ ਵੀਰ ਨੂੰ ਬਹੁਤ ਜ਼ਰੂਰਤ ਆ ਜ਼ਿੰਦਗੀ ਮੌਤ ਨਾਲ ਇਹ ਵੀਰ ਸਾਡਾ ਜੂਝ ਰਿਹਾ ਆ ਤੇ ਇਸ ਨੂੰ ਅਸੀਂ ਹੋਰ ਵੀ ਕਹਿੰਦੇ ਆ ਕਿ ਜਿਹੜੇ ਸਾਡੇ ਬਹੁਤ ਦਾਨੀ ਸੱਜਣ ਬੈਠੇ ਆ ਵੱਤੋ ਵੱਧ ਦੇਸ਼ਾਂ ਵਿਦੇਸ਼ਾਂ ਵਿੱਚ ਬਿਠੇ ਆ। ਉਹ ਇਸ ਵੀਰ ਦੀ ਜ਼ਰੂਰ ਹੱਲਪ ਕਰਨ ਤੇ ਇਹਨੂੰ ਤੰਦਰੁਸਤ ਕਰਨ ਤੇ ਇਹ ਆਪਣੀ ਜਿਹੜੀ ਆ ਕਮਾਈ ਆਪ ਜਿਹੜਾ ਇਹ ਕਰਕੇ ਆਪਣੇ ਬੱਚਿਆਂ ਦਾ ਪੀਠ ਜਿਹੜਾ ਉਹ ਪਾਲ ਸਕੇ ਕਿਉਂਕਿ ਅੱਜ ਕੱਲ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਘਰ ਦੇ ਜਿਹੜੇ ਜੀ ਆ ਹਾਲਾਤ ਆ ਉਹ ਵੱਤੋਂ ਬੱਤਰ ਬਣੇ ਪਏ ਆ ਤੇ ਜਿਹੜਾ ਇਹਨਾਂ ਦੇ ਹੈਗੇ ਆ ਬੇਟੇ ਦੇ ਫਾਦਰ ਸਾਹਿਬ ਆ ਉਹ ਦਿਹਾੜੀ ਦਿਹਾੜੀ ਦੱਪੇ ਦਾ ਕੰਮ ਕਰਦੇ ਆ ਤੇ ਹੁਣ ਇੱਕ ਪਰਿਵਾਰ ਦਾ ਜੀ ਆ ਹੁਣ ਦੋ ਬੇਟੇ ਆ ਤੇ ਤਿੰਨ ਬੇਟੀਆਂ ਇਹਨਾਂ ਦੀਆਂ ਦੋ ਬੇਟੀਆਂ ਆ ਤੇ ਜਿਹੜਾ ਗੁਜਰੇ ਰਹਿਣ ਬਸੇਰਾ ਜਿੱਤਰਾ ਜਿਹੜਾ ਪਾਲਣ ਪੋਸ਼ਣ ਦਾ ਜਿਹੜਾ ਹਸਾਬ ਕਿਤਾਬ ਆ ਪਾਲਣ ਪੋਸ਼ਣ ਦੀ ਵਿੱਚ ਬਹੁਤ ਉਹਨਾਂ ਨੂੰ ਮੁਸ਼ਕਲ ਆ ਰਹੀ ਆ ਤੇ ਜੋ ਵੀ ਇਹਨਾਂ ਨੇ ਗਲੀ ਗਵਾਂਡ ਚੋਂ ਪੈਸਾ ਚੁੱਕ ਕੇ ਤੇ ਇਲਾਜ ਵਾਸਤੇ 7-8 ਲੱਖ ਰੁਪਈਆ ਲਾ ਚੁੱਕੇ ਆ ਤੇ ਹੁਣ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਤੇ ਇਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਆ ਕਿਰਪਾ ਕਰਕੇ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਅਸੀਂ ਆਪਣੇ ਕੋਲੋਂ ਵੀ ਸਰਕਾਰ ਕੋਲੋਂ ਵੀ ਇਹ ਮੰਗ ਕਰਦੇ ਆ ਕਿ ਵੀਰ ਦਾ ਬਹੁਤ ਬਹੁਤ ਇਲਾਜ ਹੋ ਸਕੇ ਤੇ ਫਿਰ ਵੀ ਅਸੀਂ ਇਹੀ ਕਹਿੰਨੇ ਆਂ ਕਿ ਦਾਨੀ ਸੱਜਣ ਜੋ ਵੀ ਆ ਗਿਆ ਇਹ ਵੀਡੀਓ ਨੂੰ ਦੇਖ ਰਿਹਾ ਹੈ ਉਹ ਇਸ ਵੀਰ ਦਾ ਇਲਾਜ ਕਰਾ ਦਿੱਤਾ ਜਾਵੇ ਨੰਬਰ ਜਿਹੜਾ ਆ ਉਹ ਭੈਣ ਨੇ ਬੋਲਤਾ ਤੇ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕੀਤੀ ਜਾਵੇ